ਦੋਨਾਂ ਦੇਸ਼ਾਂ ਦੇ ਇਹ ਸੋਨੂੰ ਲੜਾ ਕੇ ਮਰਵਾਉਣ 'ਚ ਲੱਗੇ ਹੋਏ ਮਕਸਦ ਨੇ ਇਹਨਾਂ ਦੇ ਖਾਸੇ। ਉਹ ਮਕਸਦ ਕੀ ਕੀ ਨੇ, ਪੰਜ ਚਾਰ ਮਿੰਟਾਂ 'ਚ ਆਪਾਂ ਉਹ ਗੱਲਾਂ ਸਾਂਝੀਆਂ ਕਰਾਂਗੇ, ਕਿਉਂਕਿ ਜਿਹੜੇ ਹਾਲਾਤ ਜੰਗ ਦੇ ਸਮੇਂ ਜਦੋਂ ਮੋਦੀ ਸੱਤਾ ਦੇ ਵਿੱਚ ਆਇਆ, ਆਪਾਂ ਇਹਦੇ ਪਿਛਲੇ ਸਮੇਂ ਲਗਭਗ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ, ਸੱਤਾ 'ਚ ਆਉਣ ਵੇਲੇ ਕਿਹੋ ਜਿਹਾ ਕੁਛ ਇਹ ਕਰਦੇ ਨੇ ਤੇ ਲੋਕਾਂ ਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਜਦੋਂ ਪਹਿਲਾਂ ਪੁਲਵਾਮਾ ਅਟੈਕ ਹੋਇਆ ਜਿਹਦੇ ਵਿੱਚ ਫੌਜ ਦੇ ਬਹੁਤ ਸਾਰੇ ਜਵਾਨ ਮਾਰੇ ਗਏ ਸੀਗੇ ਕਸ਼ਮੀਰ ਦੇ ਵਿੱਚ, ਇੱਕ ਬਹੁਤ ਵੱਡਾ ਹਾਦਸਾ ਸੀਗਾ ਉਹ, ਜਿਹੜਾ ਇਹਨਾਂ ਨੇ ਜਾਣ ਬੁੱਝ ਕੇ ਕਰਵਾਇਆ, ਜਿਹਦੇ ਵਿੱਚ ਬਹੁਤ ਸਾਰੇ ਤੱਥ ਨੇ ਜਿਹੜੇ ਬਿਲਕੁਲ ਸਾਬਤ ਉਹਨਾਂ ਨੇ ਕਰਤਾ ਵੀ ਭਾਈ ਇਹ ਕੰਮ ਇਹਨਾਂ ਦਾ ਕੀਤਾ ਹੋਇਆ। ਕਿਉਂਕਿ ਜੇ ਕਿਸੇ ਨੂੰ ਐਂ ਲੱਗਦਾ ਵੀ ਯਾਰ ਇਹ ਜੰਗ ਦੇ ਵਿੱਚ ਬਹੁਤ ਵੱਡੀ ਕੋਈ ਖੱਟੀ ਖੱਟੀ ਜਾਊਗੀ, ਜਦੋਂ ਦੋ ਭਾਈਆਂ ਦੀ ਲੜਾਈ ਹੁੰਦੀ ਆ ਆਪਾਂ ਪਿੰਡ 'ਚ ਦੇਖਦੇ ਹਾਂ, ਉੱਥੇ ਤਾਂ ਲਾਲਚ ਹੁੰਦਾ ਇੱਕ ਦਾ ਵੀ ਯਾਰ ਉੱਥੇ ਕੁਛ ਨਾ ਕੁਛ ਉਹਨੂੰ ਹਾਸਲ ਜ਼ਰੂਰ ਹੁੰਦਾ ਜੋ ਲੜ ਕੇ ਇੱਕ ਦੂਜੇ ਨੂੰ ਮਾਰਦੇ ਨੇ। ਪਰ ਜਿਹੜੀਆਂ ਆਹ ਲੜਾਈਆਂ ਨੇ ਇਹਦੇ ਵਿੱਚ ਆਪਾਂ ਸੋਚੀਏ ਵੀ ਆਪਾਂ ਨੂੰ ਹਾਸਲ ਕੀ ਹੋਊਗਾ ਬਾਈ, ਨੁਕਸਾਨ ਕਿਹਦਾ ਹੋਊਗਾ, ਫਾਇਦਾ ਕੌਣ ਲਊਗਾ? ਕਿਉਂਕਿ ਜਿਹੜੇ ਦੇਸ਼ ਦੇ ਹਾਕਮ ਨੇ ਉਹ ਤਾਂ ਬੈਠੇ ਨੇ ਆਰਾਮ ਨਾਲ, ਤੇ ਮਰਨਾ ਕਿਹੜੇ ਆਮ ਲੋਕਾਂ ਨੇ ਜਿਹੜੇ ਇਹ ਕਹਿੰਦੇ ਨੇ ਵੀ ਯਾਰ ਸਾਡੀ ਫੌਜ ਬਹੁਤ ਬਹਾਦਰ ਹੈ, ਸਾਡੀ ਸਿੱਖ ਕੌਮ ਬੜੀ ਤਕੜੀ ਹੈ, ਸਾਡੇ ਭਾਰਤ ਦੀ ਫੌਜ ਤਕੜੀ ਹੈ। ਮਰਨਾ ਕਿਹਨੇ ਆ ਭਾਈ? ਉੱਧਰ ਵੀ ਤੁਹਾਡੇ ਜਵਾਕ ਨੇ, ਇੱਧਰ ਵੀ ਸਾਡੇ ਨੇ, ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਹਾਂ। ਹਾਕਮ ਰਾਜ ਕਰਨ ਵਾਲੇ ਲੋਕ ਆਪਣੀਆਂ ਕੁਰਸੀਆਂ ਦੇ ਵਾਸਤੇ ਸਾਰਾ ਕੁਝ ਕਰਾਉਂਦੇ ਆ ਤੇ ਬੈਠੇ ਆ, ਮਰਨਾ ਕਿਹਨੇ? ਆਮ ਲੋਕਾਂ ਨੇ। ਆਮ ਲੋਕਾਂ ਨੂੰ ਇਹਦੇ ਵਿੱਚ ਕੁਝ ਨਹੀਂ ਹਾਸਲ ਹੋਣਾ, ਕਿਉਂਕਿ ਪਹਿਲਾਂ ਵੀ ਦਸ ਲੱਖ ਬੰਦਾ ਜਿਹੜਾ ਸੰਤਾਲੀ ਵੇਲੇ ਇਹਨਾਂ ਨੇ ਮਾਰਿਆ, ਉਜਾੜਾ ਕਰਵਾਇਆ, ਉਹੀ ਉਜਾੜਾ ਹੋਣਾ। ਜੇ ਫੌਜ ਨੂੰ ਇਸ ਤਰ੍ਹਾਂ ਜੰਗ ਲਾਉਣ ਦੀ ਕਾਹਲੀ ਹੋਵੇ ਜਾਂ ਮਤਲਬ ਆਮ ਲੋਕਾਂ ਨੂੰ ਜੰਗ ਲਾਉਣ ਦੀ ਕਾਹਲੀ ਹੋਵੇ, ਤਾਂ ਬਾਈ ਜਦੋਂ ਪੁਲਵਾਮਾ ਅਟੈਕ ਹੋਇਆ, ਫੌਜ ਦੇ ਬਹੁਤ ਸਾਰੇ ਬੰਦੇ ਉਦੋਂ ਮਰਵਾਏ ਗਏ ਨੇ ਇਹਨਾਂ ਵੱਲੋਂ, ਉਦੋਂ ਤਾਂ ਫੌਜ ਨੇ ਅਟੈਕ ਨਹੀਂ ਕਰਿਆ। ਕੀ ਕਿਸੇ ਫੌਜੀ ਦੀ, ਕਿਸੇ ਪੁਲਿਸ ਵਾਲੇ ਦੀ ਇਹ ਹਿੰਮਤ ਹੈ ਵੀ ਆਪਦੀ ਮਰਜ਼ੀ ਨਾਲ ਕਿਧਰੇ ਨੂੰ ਟੈਂਕ ਭਜਾ ਕੇ ਲੈ ਜਾਏ ਤੇ ਕਿਧਰੇ ਗੋਲੇ ਸੁੱਟ ਦੇ? ਕਿਉਂਕਿ ਜੇ ਉਹ ਇਸ ਤਰ੍ਹਾਂ ਕਰਨਾ ਹੁੰਦਾ ਤਾਂ ਪੁਲਵਾਮਾ ਅਟੈਕ ਵੇਲੇ ਵੀ ਕਰ ਸਕਦੇ ਸੀਗੇ। ਉਦੋਂ ਇਹ ਪੱਤਾ ਖੇਡ ਕੇ ਵੀ ਪਾਕਿਸਤਾਨ ਮੋਦੀ ਸਾਹਿਬ ਨੇ ਦੱਬ ਲਿਆ, ਮੋਦੀ ਸਾਹਿਬ ਬਹੁਤ ਬਹਾਦਰ ਹੈ, ਉਦੋਂ ਵੀ ਇਹ ਸੱਤਾ ਦੇ ਵਿੱਚ ਆਏ। ਜਿਹੜਾ ਹੁਣ ਮਸਲਾ ਕਰਵਾਇਆ ਗਿਆ, ਜੇ ਮੋਟੀ ਮੋਟੀ ਗੱਲ ਜਿਹੜੀ ਆਪਣੇ ਸਮਝ ਪੈਂਦੀ ਹੈ, ਇਹਨਾਂ ਨੇ ਜਿਹੜਾ ਇਹ ਬੰਦੇ ਸਤਾਈ ਅਠਾਈ ਜਿਹੜੇ ਮਰਵਾਏ ਨੇ ਹੁਣ, ਉਹ ਮਰਵਾਏ ਕੀ ਸੋਚ ਕੇ ਨੇ, ਮੁੱਦਾ ਕੀ ਚੱਕਿਆ ਮੀਡੀਆ ਨੇ? ਉਹੀ ਆਜ ਤੱਕ ਵਾਲਿਆਂ ਦੀ ਐਂਕਰ ਜਿਹੜੀ ਅੰਜਨਾ, ਬੜਾ ਜ਼ੋਰ ਲੱਗਿਆ ਕਈ ਚੈਨਲਾਂ ਦਾ ਵੀ ਜਿਹੜੇ ਇਹ ਲੋਕ ਮਾਰੇ ਗਏ ਨੇ ਜੀ, ਇਹ ਧਰਮ ਪੁੱਛ ਕੇ ਮਾਰੇ ਗਏ ਨੇ, ਵੀ ਨਮਾਜ਼ ਸੁਣਾਓ, ਨਮਾਜ਼ ਪੜ੍ਹ ਕੇ ਸੁਣਾਓ, ਜਿਹਨੇ ਨਮਾਜ਼ ਨਹੀਂ ਸੁਣਾਈ ਵੀ ਇਹ ਹਿੰਦੂ ਹੈ, ਮਾਰੋ ਇਹਨੂੰ। ਜਦੋਂ ਕਿ ਉਹਦੀ ਲਿਸਟ ਜਾਰੀ ਹੋਈ ਹੈ, ਪੰਜ ਛੇ ਬੰਦੇ ਉਹਦੇ ਵਿੱਚ ਮੁਸਲਮਾਨ ਨੇ ਜਿਹੜੇ ਮਰੇ ਨੇ। ਬੜਾ ਜ਼ੋਰ ਨਾਲ ਉਹਨਾਂ ਨੇ ਮੁੱਦਾ ਭੜਕਾਇਆ। ਲੋਕਾਂ ਨੂੰ ਸਮਝ ਸੀ, ਲੋਕ ਹਿੰਦੂ ਮੁਸਲਮਾਨ ਵਾਲੇ ਮਸਲੇ 'ਚ ਨਹੀਂ ਫਸੇ। ਜਦੋਂ ਇਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ, ਲੋਕ ਬੜੇ ਠੰਡੇ ਤਰੀਕੇ ਨਾਲ, ਜਾਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕਾਂ ਨੇ ਇਸ ਗੱਲ ਨੂੰ ਨਜਿੱਠਿਆ। ਜਦੋਂ ਇਹ ਵੀ ਮੁੱਦਾ ਨਾ ਚੱਲਿਆ, ਉਧਰਲੇ ਪਾਸਿਓਂ ਪਾਕਿਸਤਾਨ ਵਾਲੇ ਪਾਸੇ ਵੀ ਇਹ ਗੱਲਾਂ ਚੱਲੀਆਂ ਵੀ ਆਹ ਪੰਜਾਬ ਵੀ ਸਾਡਾ ਤੇ ਇੱਧਰਲਾ ਵੀ ਸਾਡਾ ਹੈ, ਚੜ੍ਹਦਾ ਪੰਜਾਬ ਵੀ ਸਾਡਾ ਤੇ ਲਹਿੰਦਾ ਵੀ ਸਾਡਾ ਹੈ। ਜਦੋਂ ਇਹ ਗੱਲਾਂ ਦੋਨੇ ਦੇਸ਼ਾਂ ਵੱਲੋਂ ਚੱਲਣ ਲੱਗੀਆਂ, ਉਦੋਂ ਇਹਨੇ ਹਮਲਾ ਕਰਵਾਇਆ ਭਾਈ ਰਜੌਰੀ ਪੁੰਛ ਗੁਰੂ ਘਰ ਦੇ ਉੱਤੇ। ਉਦੋਂ ਇਹਨਾਂ ਨੇ ਕਿਹਾ ਵੀ ਇਹ ਲੋਕ ਤਾਂ ਆਪਸ 'ਚ ਲੜਦੇ ਨਹੀਂ। ਹੁਣ ਜੇ ਗੱਲ ਦੇਖਣੀ ਹੋਵੇ, ਪਾਕਿਸਤਾਨ ਦਾ ਬਾਰਡਰ ਤਾਂ ਰਾਜਸਥਾਨ 'ਚ ਵੀ ਦੋ ਲੰਬੀ ਦੂਰ ਤੱਕ ਲੱਗਦਾ, ਗੁਜਰਾਤ 'ਚ ਵੀ ਲੱਗਦਾ। ਗੁਜਰਾਤ 'ਚ ਲੜਾਈ ਕਾਹਤੋਂ ਨਹੀਂ ਹੁੰਦੀ ਬਾਈ? ਰਾਜਸਥਾਨ 'ਚ ਲੜਾਈ ਕਾਹਤੋਂ ਨਹੀਂ ਹੁੰਦੀ? ਹੁਣ ਕੀ ਲੜਾਈ ਭਾਰਤ ਤੇ ਪਾਕਿਸਤਾਨ ਦੀ ਆ? ਇਹ ਲੜਾਈ ਨਹੀਂ ਹੈਗੀ। ਲੜਾਈ ਕਿਹਦੇ ਨਾਲ ਲਵਾ ਰੱਖੀ ਹੈ? ਪੰਜਾਬ ਤੇ ਪਾਕਿਸਤਾਨ ਦੀ। ਜਦੋਂ ਕਿ ਦੋਨੇ ਦੇਸ਼ਾਂ ਦੇ ਲੋਕ ਇਹਨਾਂ ਦੇ ਸੁਲਝੇ ਹੋਏ ਨੇ, ਉਹ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਲੜਾਈ ਚਾਹੁੰਦੇ ਹੀ ਨਹੀਂ, ਪਰ ਇੱਥੋਂ ਦਾ ਜਿਹੜਾ ਮੀਡੀਆ